ਆ ਜਿਹਦੇ ਵਿੱਚ ਸਤਲੁਜ ਦਰਿਆ ਦੇ ਜੋ ਕੰਢੇ ਬਾਰਾਂ ਤੇਰਾਂ ਪਿੰਡ ਬਿਲਕੁਲ ਪਾਣੀ ਨੇ ਤਬਾਹ ਕਰ ਚੁੱਕੇ ਨੇ। ਉੱਥੇ ਦੇ ਕਿਸਾਨ ਲੋਕ ਇਹ ਸਾਰੀ ਮੰਡੀ ਦੇ ਵਿੱਚ ਅੱਡ ਅੱਡ ਟੈਂਟ ਲਾ ਕੇ ਆਪਦੇ ਆ ਬਾਰਿਸ਼ਾਂ ਦੇ ਦਿਨ ਇਹਨਾਂ ਟੈਂਟਾਂ ਦੇ ਥੱਲੇ ਡੰਗਰ ਪਸ਼ੂ, ਛੋਟੇ ਛੋਟੇ ਬੱਚੇ ਸਾਰੇ ਇਹਨਾਂ ਦੇ ਥੱਲੇ ਨੇ, ਜਿਨ੍ਹਾਂ ਦੇ ਵਿੱਚ ਅੱਠ ਅੱਠ ਦਸ ਦਸ ਫੁੱਟ ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਆ। ਤੁਸੀਂ ਦੇਖ ਸਕਦੇ ਹੋ ਵੀ ਇਹ ਸਾਰੀ ਮੰਡੀ ਦੇ ਵਿੱਚ ਸਾਰੇ ਕਿਸਾਨ ਨੇ ਜਿਨ੍ਹਾਂ ਦੀਆਂ ਫਸਲਾਂ ਜ- ਬਿਲਕੁਲ ਤਬਾਹ ਹੋ ਚੁੱਕੀਆਂ ਨੇ। ਘਰਾਂ ਦੇ ਵਿੱਚ ਪਾਣੀ ਆ, ਤੂੜੀ ਆ, ਦਾਣੇ ਨੇ, ਸਭ ਕੁਝ ਖਰਾਬ ਹੋ ਚੁੱਕਿਆ। ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਸਰਦਾਰ joginder singh ughraha ਤੇ ਪਹੁੰਚੇ ਨੇ ਕਿਸਾਨ, ਇਹ ਕਿਸਾਨਾਂ ਦਾ ਦਰਦ ਸੁਣਨ ਵਾਸਤੇ।
ਤੇ ਵੀ ਉਹਨਾਂ ਤੋਂ ਵੀ ਜਿਹੜੀ ਚੀਜ਼ ਬਾਕੀ ਹੋਰ ਵੀ ਉਹ ਸਾਰੀਆਂ ਚੀਜ਼ਾਂ ਦਾ ਜਿਵੇਂ ਵੀ ਹੋ ਸਕਿਆ।
ਲੰਘ ਜਾਓ ਮਾੜਾ ਸਾਈਡ ਤੇ।
ਪ੍ਰਧਾਨ ਜੀ
ਆਜੋ ਪ੍ਰਧਾਨ ਜੀ, ਆਓ ਜੀ ਪ੍ਰਧਾਨ ਜੀ।
ਠੀਕ ਆ, ਸਤਿ ਸ਼੍ਰੀ ਅਕਾਲ ਜੀ। ਤੇ ਗ੍ਰਾਹ ਸਾਹਿਬ ਨੇ ਵੈਸੇ ਤਾਂ ਪ੍ਰਧਾਨ ਜੀ ਨੇ ਤੁਹਾਡੇ ਨਾਲ ਗੱਲ ਕਰਨੀ ਆਉਂਦੀ ਮੋਟੀ ਮੋਟੀ। ਅਸੀਂ ਤੁਹਾਡੇ ਕੋਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਆਏ ਹਾਂ। ਇੱਕ ਤਾਂ ਹਾਂ ਦਾ ਨਾਰਾ ਮਾਰਨੇ ਆਇਆ ਵੀ ਦੁੱਖ ਦੀ ਘੜੀ ਦੇ ਵਿੱਚ ਸਾਡੇ ਕੋਲ ਜੋ ਤੁਹਾਡੇ ਵਾਸਤੇ ਥੋੜਾ ਬਹੁਤਾ ਹੋ ਸਕੂਗਾ ਅਸੀਂ ਕਰਾਂਗੇ,
ਚਲੋ
ਪਰ ਕਰਾਂਗੇ ਕਦੋਂ? ਜਦੋਂ ਤੁਸੀਂ ਘਰਾਂ ਨੂੰ ਪਰਤ ਗਏ।
ਆਜੋ ਵੀ ਆਜੋ।
ਕਿਉਂਕਿ ਜੋ ਅਸੀਂ ਕਰਨਾ ਚਾਹੁੰਦੇ ਹਾਂ ਉਹ ਇੱਥੇ ਕੈਂਪਾਂ ਦੇ ਵਿੱਚ ਰੱਖ ਕੇ ਤਾਂ ਤੁਸੀਂ ਉਹਦਾ ਕੋਈ ਫਾਇਦਾ ਨਹੀਂ, ਭਿੱਜ ਜਾਣਾ ਉਹ ਤਾਂ ਫਿਰ ਭਿੱਜ ਜਾਣਾ। ਜਦੋਂ ਤੁਹਾਡੇ ਘਰਾਂ ਦੇ ਵਿੱਚ ਹੁਣ ਅਸੀਂ ਹਾਲਤ ਦੇਖ ਕੇ ਅੱਜ ਦਾ ਪੰਜ ਪੰਜ ਛੇ ਛੇ ਫੁੱਟ ਪਾਣੀ ਭਰਿਆ ਫਿਰਦਾ। ਜਦੋਂ ਤੁਸੀਂ ਘਰਾਂ ਤੱਕ ਨਹੀਂ ਪਰਤਦੇ ਉਹਨਾਂ ਚਿਰ ਤੁਹਾਨੂੰ ਖਾਣ ਪੀਣ ਦਾ, ਰਾਸ਼ਨ ਦਾ, ਡੰਗਰ ਪਸ਼ੂ ਦਾ ਇਹ ਸਾਰਾ ਸਮਾਨ ਇੱਥੇ ਮਿਲ ਸਕਦਾ। ਅਸੀਂ ਜਥੇਬੰਦੀ ਵੱਲੋਂ ਉਪਰਾਲਾ ਕੀਤਾ ਹੈ ਵੀ ਤੁਹਾਡੇ ਵਾਸਤੇ ਕਣਕ, ਤੂੜੀ, ਕੱਪੜੇ, ਬੱਚਿਆਂ ਦੀਆਂ ਫੀਸਾਂ, ਤੁਹਾਡੀ ਦਵਾਈ ਤੇ ਫਸਲੀ ਨੁਕਸਾਨ ਦਾ ਮੁਆਵਜ਼ਾ ਸਰਕਾਰ ਕੋਲੋਂ ਲੈਣਾ ਤੇ ਮਜ਼ਦੂਰਾਂ ਨੂੰ ਘੱਟੋ ਘੱਟ ਛੇ ਮਹੀਨਿਆਂ ਦੀ ਕਣਕ, ਠੀਕ, ਜਿਹੜੀ ਦੇ ਨਾਲ ਉਹਨਾਂ ਦੀ ਗੱਡੀ ਵੀ ਤੇ ਤੁਹਾਡੇ ਵਾਸਤੇ। ਭੈਣਾਂ ਥੋੜੀਆਂ ਮੂਹਰੇ ਆ ਜਾਓ ਭਾਈ, ਆਪਾਂ ਭੈਣਾਂ ਨੂੰ ਮਦਦ ਤੇ ਭੈਣਾਂ ਅੱਗੇ ਆ ਜਾਓ। ਕਹਿੰਦੇ ਨੇ ਸਾਡੇ ਤੁਹਾਡੀਆਂ ਤੁਸੀਂ ਜ਼ਿਆਦਾ ਪੀੜਤ ਹੁੰਦੇ ਹੋ ਨਾ ਘਰਾਂ ਦੇ ਵਿੱਚ। ਅੱਜ ਤਾਂ ਬਾਹਰ ਦਰਵਾਜ਼ੇ ਬੂਹੇ ਤੇ ਬੈਠੇ ਗਏ ਚਾਰ ਬੰਦਿਆਂ ਦੀ ਤੁਸੀਂ ਨੇੜੇ ਆ ਜਾਓ ਜਾਂ ਆਪਾਂ ਪਿੱਛੇ ਹੋ ਜਾਓ ਦੋਨੇ ਜਾ ਕੇ।
ਤੁਸੀਂ ਮਾੜਾ ਐ ਨੂੰ ਹੋ ਜਾਓ ਯਾਰ, ਮਾੜਾ ਇੱਧਰ ਨੂੰ ਹੋ ਜਾਓ ਤੁਸੀਂ।
ਅਸੀਂ ਜਿਹੜੀਆਂ ਮਤਲਬ ਇਹ ਗੱਲਾਂ ਕਰ ਰਹੇ ਹਾਂ ਤੁਹਾਡੇ ਨਾਲ, ਤੁਹਾਡੇ ਤੇ ਕੋਈ ਅਹਿਸਾਨ ਨਹੀਂ। ਅੱਜ ਤੁਹਾਡੇ ਤੇ ਇਹ ਪੀੜ, ਕੱਲ੍ਹ ਨੂੰ ਸਾਡੇ ਤੇ ਖੜੀ ਹੈ। ਕੀ ਪਤਾ ਕੁਦਰਤ ਦੀ ਕਰੋਪੀ ਕਦੋਂ ਕਿਹਤੇ ਪੈ ਜਾਵੇ। ਇੱਕ ਰਵਾਇਤ ਹੈ ਵੀ ਅਸੀਂ ਇੱਕ ਦੂਜੇ ਦੀ ਮਦਦ ਤੇ ਆਈਏ ਜੀ ਭਰ ਕੇ। ਹੁਣ ਜਿਹੜੀ ਇਹ ਮਦਦ ਦਾ ਵੇਲਾ ਹੁੰਦਾ ਹੈ, ਉਦੋਂ ਜਿਹੜੇ ਛੋਟੇ ਲੋਕ ਨੇ ਉਹ ਰਹਿ ਜਾਂਦੇ ਨੇ, ਵੱਡੇ ਖੁਦ ਲੈ ਜਾਂਦੇ। ਉਹ ਲੋਕ ਨੇ ਜਿਨ੍ਹਾਂ ਦੀ ਅਪਰੋਚ ਆ ਉਹ ਖੋਹ ਕੇ ਲੈ ਜਾਂਦੇ। ਇੱਧਰ ਲਿਆ ਟਰੱਕ ਹੈ, ਇਹ 'ਚ ਸਮਾਨ ਆ, ਪੀੜਤ ਤਾਂ ਸਾਡਾ ਪਿੰਡ ਖੜਾ ਜਿੱਥੇ ਜਿੰਨੇ ਪੀੜਤ ਨੇ ਉਹਨਾਂ ਦੇ ਘਰ ਭਰੇ ਹੋਏ।
ਜਿਹੜੀ ਛੋਟੇ ਨੇ, ਜਿਨ੍ਹਾਂ ਦੀ ਕੋਈ ਅਪਰੋਚ ਨਹੀਂ, ਮਜ਼ਦੂਰ ਨੇ, ਉਹਨਾਂ ਰਹਿ ਜਾਂਦੇ, ਛੋਟੇ ਕਿਸਾਨ ਰਹਿ ਜਾਂਦੇ।
ਹਾਂਜੀ।
ਇੱਕ ਤਾਂ ਇਹ ਰਵਾਇਤ ਅਸੀਂ ਨਹੀਂ ਮੰਨਦੇ। ਰਾਸ਼ਨ ਸਾਡਾ ਪਿੰਡਾਂ ਦੇ ਵਿੱਚ ਇਕੱਠਾ ਹੋਇਆ ਵਾ, punjab ਦੇ ਸਾਰੇ ਪਿੰਡਾਂ 'ਚ, ਸੰਗਰੂਰ 'ਚ, ਬਰਨਾਲਾ, ਬਠਿੰਡਾ, ਮਾਨਸਾ, ਮਲੇਰਕੋਟਲਾ, ਪਟਿਆਲਾ, ਮੋਗਾ, ਫਾਜ਼ਿਲਕਾ, ਫਾਜ਼ਿਲਕਾ ਤਾਂ ਕਰਨਗੇ ਹੀ ਚਲੋ, ਫਿਰੋਜ਼ਪੁਰ, ਫਰੀਦਕੋਟ, ਇਹਨਾਂ ਜ਼ਿਲ੍ਹਿਆਂ 'ਚ। ਬਾਕੀ ਉਹ ਜ਼ਿਲ੍ਹੇ ਪੀੜਤ ਨੇ ਤੇ ਮੋਹਾਲੀ ਤੇ ਜਲੰਧਰ, ਹੁਸ਼ਿਆਰਪੁਰ, ਇਹਨਾਂ ਜ਼ਿਲ੍ਹਿਆਂ 'ਚ ਅਸੀਂ ਫੰਡ ਇਕੱਠਾ ਕਰ ਕਣਕ, ਜੇ ਕੱਪੜੇ ਦਿੰਦਾ ਕੋਈ ਕੱਪੜੇ, ਜੇ ਕਿਸੇ ਕੋਲ ਕਿਤਾਬਾਂ ਨੇ ਕਿਤਾਬਾਂ, ਜੇ ਕੋਈ ਦਵਾਈ ਦੀ ਮਦਦ ਕਰਦਾ, ਇਹ ਮਟੀਰੀਅਲ ਇਕੱਠਾ ਕਰਕੇ ਅਸੀਂ ਆਹ ਦਾ ਹੋ ਜਾਊਗਾ, ਇਹਦੀਆਂ ਲਿਸਟਾਂ ਬਣ ਜਾਣਗੀਆਂ। ਲਿਸਟਾਂ ਬਣ ਕੇ ਫਿਰ ਅਸੀਂ ਜ਼ਿਲ੍ਹਿਆਂ ਨੂੰ ਵੰਡ ਦਾਂਗੇ ਵੀ ਆਹ ਜ਼ਿਲ੍ਹਿਆਂ ਦੇ ਵਿੱਚ ਇਹ ਘਰ, ਇੰਨੇ ਘਰ ਤੁਹਾਡੇ, ਕਿੰਨੇ ਘਰ ਆ ਗਏ, ਕਿੰਨਾ ਪਿੰਡ ਆ ਗਏ। ਪਹਿਲਾਂ ਤਿੰਨ ਸੌ ਪਿੰਡ ਆ, ਚਾਰ ਸੌ ਪਿੰਡ ਆ, ਡੇਢ ਸੌ ਪਿੰਡ ਆ, ਉਹ 'ਚ ਕਿੰਨੇ ਮਜ਼ਦੂਰ ਨੇ, ਦੇ ਲਿਸਟਾਂ ਬਣਾ ਕੇ ਅਸੀਂ ਘਰੋਂ ਘਰ ਤੱਕ ਸਮਾਨ ਦੇ ਕੇ ਆ ਸਾਰਾ ਸਮਾਨ। ਜਦੋਂ ਤੱਕ ਤੁਹਾਡੇ ਖੇਤ ਹਰੇ ਭਰੇ ਨੇ, ਜਦੋਂ ਤੱਕ ਤੁਹਾਡੀ ਗੱਡੀ ਮੁੜ ਲਈ ਤੇ ਨਹੀਂ, ਇਹਦਾ ਕੋਈ ਅਬਜਾਨਾ ਨਹੀਂ, ਇਹਦਾ ਕੋਈ ਅਹਿਸਾਨ ਨਹੀਂ। ਇਹ ਅਸੀਂ ਮਨੁੱਖਤਾ ਦੇ ਆਧਾਰ ਤੇ ਸਾਡੇ ਰਿਸ਼ਤੇ ਕਾਇਮ ਰੱਖਣ ਦੀ ਖਾਤਰ ਕਹਿੰਦੇ ਹਾਂ। ਅਸੀਂ ਤੁਹਾਡੇ ਇਹ ਚਿਹਰਿਆਂ ਤੇ ਜਿਹੜੇ ਤੇ ਹੁਣ ਉਦਾਸੀ ਛਾਈ ਹੋਈ ਹੈ, ਇਹਨੂੰ ਮੁੜ ਹੱਸਦੇ ਵਸਦੇ ਦੇਖਣਾ, ਤਾਂ ਕਿ ਤੁਸੀਂ ਆਪਣੀ ਦਸਾਂ ਦੀ ਕਿਰਤ ਨਾਲ ਮੁੜ ਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕੋ। ਅਸੀਂ ਹੁਣ ਉਸ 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 ਲੀਹ ਤੇ ਚੜ੍ਹਨਾ ਚਾਹੁੰਦੇ ਹਾਂ, ਉਸ ਗੱਡੀ ਤੇ ਚੜ੍ਹਨਾ ਚਾਹੁੰਦੇ ਹਾਂ। ਸੋਨੂੰ ਕੋਈ ਇਹ ਬਾਹਰੋਂ ਆ ਕੇ ਹੁਣ ਜਦੋਂ ਵੱਡੇ ਵੱਡੇ ਅਫਸਰ ਆਉਂਦੇ ਨੇ, ਗੱਡੀਆਂ ਲੈ ਕੇ ਆਉਂਦੇ ਨੇ, ਉਹਨਾਂ ਕੋਲ ਪੈਸੇ ਹੁੰਦੇ ਆ, ਉਹ ਸਾਨੂੰ ਇਹ ਦੇਖਦੇ ਨੇ ਪਤਾ ਨਹੀਂ ਇਹ ਬੈਠੇ ਲੋਕ ਨੇ, ਇਹ ਤਾਂ ਮੰਗਤੇ ਆ, ਗਰੀਬ ਹੈ। ਸਾਨੂੰ ਪਤਾ ਵੀ ਤੁਸੀਂ ਗਰੀਬ ਨਹੀਂ। ਤੁਸੀਂ ਜਦੋਂ ਕਿਸੇ ਦੀ ਮਦਦ ਕਰਨੀ ਹੁੰਦੀ, ਤੁਸੀਂ ਸਾਰਾ ਖੂਨ ਵੀ ਕਢਾ ਦਿੰਦੇ ਸੀ। ਤੁਸੀਂ ਦੇਖੋ, ਹਰਿਆਣੇ ਦਾ ਇੱਕ ਏਰੀਆ ਅਬਾਦ, ਜਿਹਨੇ ਸੁਣਿਆ ਹੋਣਾ, ਬਹੁਤ ਗਰੀਬ ਏਰੀਆ ਉਹ। ਉਹ ਸਾਥੀ ਕੱਲ ਅੱਜ ਮੁੜਿਆ ਸਾਡੇ ਨਾਲ, ਚੌਦਾਂ ਜਣੇ ਸੀ, ਤਿੰਨ ਗੱਡੀਆਂ ਲੈ ਕੇ ਆਏ। ਉਹ ਕਹਿੰਦੇ ਵੀ ਆਪਾਂ ਹੜ੍ਹ ਪੀੜਤਾਂ ਦੀ ਮਦਦ ਕਰਨੀ ਹੈ, ਬਹੁਤ ਜ਼ਿਆਦਾ ਦੁਖੀ ਆ ਉਹ। ਜਦੋਂ ਪੀੜ ਕਰਨ ਲੱਗੇ, ਇੱਕ ਮਾਈ ਕਹਿੰਦੀ ਵੀ ਆ ਮੇਰੇ ਕੰਗਣ ਕੀ ਕੰਮ ਆਉਣਗੇ, ਦੋਨੇ ਕੰਗਣ ਲਾਹ ਕੇ ਉਹਨੇ ਚੁੱਲ ਆ ਆ ਲੋਕਾਂ ਦੇ ਮਨਾਂ 'ਚ ਤੁਹਾਡੇ ਪ੍ਰਤੀ ਹਮਦਰਦੀ ਪਈ ਆ। ਤੁਹਾਡੇ ਆਪਦੇ ਲੋਕ ਜਿਹੜੇ ਗਰੀਬ ਨੇ, ਜਿਵੇਂ ਅਸੀਂ, ਤੁਹਾਡੀ ਮਦਦ ਕਰਨ ਵਾਸਤੇ ਤਿਆਰ ਨੇ। ਤੁਸੀਂ ਵੱਡਿਆਂ ਤੋਂ ਆਸ ਨਾ ਕਰੋ। ਜਿਹੜੇ ਤੁਹਾਡੇ ਪੁਰਾਣੇ ਕੱਪੜੇ ਲਾਹ ਕੇ ਦੇ ਜਾਂਦੇ ਆ ਨਾ, ਸਾਡੇ ਦੇ ਮੂੰਹ ਤੇ ਮਾਰੋ ਚੱਕ ਕੇ, ਪਰੇ ਲੈ ਜਾ, ਮੈਂ ਨਹੀਂ ਪਾਉਣੇ ਭਾਈ, ਸਾਡਾ ਸਰ ਜੂ। ਤੇ ਅਸੀਂ ਇਸ ਕਰਕੇ ਕਹਿੰਦੇ ਵੀ ਸਾਡੇ ਬੱਚੇ ਆ ਤਾਂ ਇੱਕ ਦੂਜੇ ਦੇ ਬੱਚੇ ਦੇ ਕੱਪੜੇ ਨਹੀਂ ਪਾਉਂਦੇ, ਅੱਜ ਤਾਂ ਨਹਾਉਣ ਲੱਗੇ ਦੂਜੇ ਦਾ ਤੌਲੀਆ ਨਹੀਂ ਵਰਤਦੇ, ਅਸੀਂ ਸੂਟ ਕਿਸੇ ਦਾ ਕੀ ਪਾ ਲਾਂਗੇ ਭਾਈ। ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਨ ਆਉਂਦੇ ਆ, ਕਰਨ ਆਏ ਆ ਜਥੇਬੰਦੀ ਵੱਲੋਂ ਵੀ ਤਕੜੇ ਹੋਏ, ਪਰਵਾਹ ਨਾ ਕਰੋ, ਅਸੀਂ ਤੁਹਾਡੇ ਪਿੱਛੇ ਆ ਤੇ ਅਸੀਂ ਅਸੀਂ ਫਿਕਰ ਨਾ ਕਰੋ।
ਕੋਈ ਨਹੀਂ ਜੀ, ਤੁਹਾਡੇ ਸਿਰ ਤੇ ਹੀ ਅਸੀਂ ਹੈਗੇ ਹਾਂ ਜੀ, ਸਾਡੇ ਤੁਹਾਡੇ ਸਿਰ ਤੇ। ਇਹ ਮੈਨੂੰ ਸਾਡੀ ਬਹੁਤ ਮਦਦ ਤੁਸੀਂ ਕਰ ਰਹੇ ਜੀ, ਅਗਾਂਹ ਹੀ ਕਰੋਗੇ।
ਅਸੀਂ ਇਹ ਜਿਹੜੀਆਂ ਅੱਜ ਦੀਆਂ ਜਿਹੜੀ ਅੱਜ ਦੀਆਂ ਜਿਹੜੀਆਂ ਸਾਡੀਆਂ ਗੱਲਾਂ ਨੇ, ਇਹ ਸਿਰਫ ਗੱਲਾਂ ਨੇ।
ਗੱਲਾਂ ਦੇ ਕੜਾਹ ਨਾਲ ਗੱਲ ਨਹੀਂ ਬਣਦੀ। ਸਾਡੀ ਗੱਲ ਦੀ ਪੂਰਤੀ ਉਦੋਂ ਹੋਊ ਜਦੋਂ ਸਾਡੀ ਗੱਲ ਤੇ ਮੋਹਰ ਲੱਗ ਗਈ ਵੀ ਹਾਂ ਅਸੀਂ, ਸਾਡੀ ਤਸੱਲੀ ਉਦੋਂ ਹੋਊ ਜਦੋਂ ਤੁਹਾਡੇ ਤੱਕ ਸਮਾਨ ਪਹੁੰਚ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, ਬੜੀ
ਅਸੀਂ ਉਹ ਕੋਸ਼ਿਸ਼ ਕਰਾਂਗੇ। ਇਹ ਕੋਸ਼ਿਸ਼ ਅਸੀਂ ਕਿੰਨੇ ਪੂਰੇ ਉਤਰਦੇ ਹਾਂ ਇਹ ਵਕਤ ਦੱਸੂਗਾ, ਵਕਤ ਤੋਂ ਪਹਿਲਾਂ ਕਹਿਣ ਦੀ ਕੋਈ ਗੱਲ ਨਹੀਂ, ਪਰ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਵੀ ਅਸੀਂ ਜਿੰਦ ਜਾਨ ਸਾਰੇ ਕੰਮ ਛੱਡ ਕੇ ਇਸ ਕੰਮ ਤੇ ਮਹੀਨਾ ਡੇਢ ਮਹੀਨਾ ਸਾਰਾ ਇਸ ਕੰਮ ਤੇ ਲਾ ਦਾਂਗੇ। ਇਹ ਬੇਨਤੀ ਕਰ,
ਬੜੀ ਬੜੀ ਮਿਹਰਬਾਨੀ, ਬੜੀ ਬਹੁਤ ਬਹੁਤ।
ਠੀਕ ਹੈ ਜੀ।
ਹਾਂ, ਜਿਹਨੂੰ ਸਾਨੂੰ ਫਿਰ ਵੀ ਸੰਭਾਲੋਗੇ ਸਾਨੂੰ ਘਰ ਗਿਆਂ ਨੂੰ ਵੀ। ਹਾਂਜੀ।
ਇਹ ਇਹ ਅਸੀਂ ਲਾਵਾਂਗੇ।
ਨਹੀਂ, ਇਹ ਅਲਾਮਤ ਹੈਗਾ ਨਾਨੂ ਵੀਰ, ਇਹ ਸੁਣੋ, ਉਹਦੀਆਂ ਖੜੀਆਂ ਨੇ ਸੁਣੀਆਂ ਪਈਆਂ ਨੇ, ਭੈਣਾਂ ਬੋਲੀਆਂ ਨਹੀਂ ਹੈਗੀਆਂ ਕਿ ਕੋ ਆਵੇ ਨਾ ਲੀਰਾਂ ਦੀ ਪੰਡ ਇਹ
ਨਾ ਨਾ, ਉਹ ਉਹ ਦੱਸੀ ਜਾਂਦੇ ਨਾ ਵੀ ਤੁਸੀਂ ਨਾ ਲਓ,
ਉਹ ਦੱਸੋ।
ਨਾ ਲਓ,
ਦੱਸੀ ਜਾਂਦੇ ਨਾ ਲਓ, ਤੁਹਾਨੂੰ ਨਵੇਂ ਦੇਵਾਂਗੇ ਲਿਆ ਕੇ, ਘਰੇ ਦੇਵਾਂਗੇ ਜਾ ਕੇ। ਆਹੀ ਸਮਝਾਈ ਜਾਂਦੇ ਨੇ, ਘਰੇ ਦੇਵਾਂਗੇ ਨਵੇਂ।
ਅਸੀਂ ਬੂਹਾ ਖੜਕਾ ਕੇ ਦਿਆਂਗੇ,
ਹਾਂ
ਹਾਂ, ਘਰੇ ਆ ਕੇ ਦੇ ਕੇ ਜਾਵਾਂਗੇ।
ਹਾਂ, ਉਹ ਕਹਿੰਦੇ ਹਾਂ ਹਾਂ,
ਗੁਆਂਢੀ ਨੂੰ ਪੁੱਛ ਕੇ ਦਿਆਂਗੇ ਵੀ ਕਿੱਧਰ ਗਏ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਅਸੀਂ ਦੇਖੋ, ਅਸੀਂ ਸ- ਅਸੀਂ ਛੋਟੇ ਆ, ਅਸੀਂ ਗਰੀਬ ਆ, ਸਾਡੇ ਕੋਲੇ ਪੂੰਜੀ ਘੱਟ ਹੈ, ਸਾਡੇ ਬੱਚਿਆਂ ਨੂੰ ਕੰਮ ਨਹੀਂ, ਸਾਨੂੰ ਰੁਜ਼ਗਾਰ ਨਹੀਂ ਮਿਲਦਾ, ਇਸ ਕਰਕੇ ਆ। ਇਸ ਕਰਕੇ ਵੀ ਸਾਡੇ ਕੋਲੇ ਅਕਲ ਨਹੀਂ, ਇਸ ਕਰਕੇ ਨਹੀਂ ਵੀ ਸਾਡੀ ਜ਼ਮੀਰ ਮਰੀ ਹੋਈ ਆ ਕਿ ਅਸੀਂ ਮੰਗਦੇ ਆ। ਤੁਸੀਂ ਜਿੰਨੇ ਬੈਠੇ ਹੋ, ਤੁਸੀਂ ਘਰ ਛੱਡੀ ਬੈਠੇ ਹੋ, ਫਸਲਾਂ ਮਰ ਗਈਆਂ, ਠੂਠਾ ਫੜ ਕੇ ਨਹੀਂ ਮੰਗਦੇ ਫਿਰਦੇ ਤੁਸੀਂ।
ਜੀ ਨਾ ਜੀ ਦੀ ਰਹਿ ਜੀ,
ਜੇ ਆਪ ਅਨਾਜ ਦੇਣ ਸਾਰੇ ਆਏ ਆ ਮਦਦ ਕਰਨ, ਤੁਸੀਂ ਇਹਨਾਂ ਦੇ ਘਰਾਂ 'ਚ ਕਦੇ ਨਹੀਂ ਗਏ ਵੀ ਸਾਨੂੰ ਸਾਨੂੰ ਰੋਟੀ ਦਿਓ।
ਕੋਈ ਕਿੱਥੇ, ਕੋਈ ਕਿੱਥੇ।
ਤੁਹਾਨੂੰ ਮੰਗ ਕੇ ਖਾਣ ਦੀ ਲੋੜ ਨਹੀਂ, ਤੁਹਾਨੂੰ ਘਰੇ ਬੈਠੇ ਨੂੰ ਦੇਵਾਂਗੇ। ਆਪਾਂ ਪਰਵਾਹ ਨਾ ਕਰੋ, ਤੁਹਾਡੇ ਨਾਲ ਆ, ਹੌਸਲੇ ਕਾਇਮ ਰੱਖੋ, ਅਸੀਂ ਆਵਾਂਗੇ ਤੁਹਾਡੇ ਕੋਲ, ਫੇਰ ਆਵਾਂਗੇ।
ਹਾਂ ਹਾਂ।
ਧੰਨਵਾਦ, ਤਕੜੇ ਹੋ।